ਕੇਂਦਰ ਦੀ ਏਜੰਸੀ ਆ, ਕੇਂਦਰ ਪੰਜਾਬ ਨੂੰ ਦੱਬਣਾ ਚਾਹੁੰਦੀ ਆ। ਪੰਜਾਬ ਤੋਂ ਸਾਰਾ ਕੁਝ ਖੋਹ ਲਿਆ, ਪੰਜਾਬ ਦਾ ਫੈਡਰਲ ਢਾਂਚਾ ਭੰਨਤਾ, ਚੰਡੀਗੜ੍ਹ ਯੂਨੀਵਰਸਿਟੀ ਖੋਹ ਲਈ, ਸਾਡਾ ਸੰਵਿਧਾਨਕ ਰਾਈਟ ਖੋਹ ਲਿਆ, ਯੂਟੀ ਬਣਾਤਾ ਚੰਡੀਗੜ੍ਹ ਨੂੰ। ਸਾਡੇ 28 ਪਿੰਡ ਉਜਾੜ ਕੇ ਬਣੇ ਚੰਡੀਗੜ੍ਹ, ਕੇਂਦਰ ਕਬਜ਼ਾ ਕਰ ਗਈ। ਤੇ ਸਰ, ਡੈਮ ਸੇਫਟੀ ਐਕਟ ਬਣਾ ਕੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਿਆ। ਠੀਕ ਆ, ਹੁਣ ਜਿਹੜਾ ਪੰਜਾਬ ਥੋੜਾ ਬਹੁਤਾ ਰੜਕਦਾ, ਥੋੜਾ ਬਹੁਤਾ ਧੜਕਦਾ, ਉਹਨੂੰ ਦੱਬਣ ਦੀ ਤਿਆਰੀ ਆ। ਹੁਣ ਕੀ ਰਾਮਪਾਲ ਸਿੰਘ ਜਿਹੜਾ ਕੋਈ ਕਾਨੂੰਨੀ ਜੁਰਮ ਕੀਤਾ ਉਸ ਬੰਦੇ? ਨਹੀਂ ਕੀਤਾ ਸਰ। ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰਵੀਰ ਕੌਰ ਗੰਧੜ, ਉਹਦੇ ਘਰੇ ਰੇਡ ਹੋਈ ਆ।
ਇਹਦੇ ਨਾਲ ਤੁਸੀਂ ਸਾਡੇ ਨਾਲ ਨਹੀਂ ਲੜ ਸਕਦੇ।
ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਅੱਧੀ ਰਾਤੇ ਘਰੇ ਆ ਕੇ ਉਹਨਾਂ ਦੇ ਬਿਸਤਰੇ ਪਾੜ ਤੇ, ਬੱਚਾ ਛੋਟਾ ਨਵਰਾਜ ਸਰ, ਤੀਜੀ ਕਲਾਸ 'ਚ ਪੜ੍ਹਦਾ, ਉਹਨੂੰ ਵੀ ਜਿਹੜਾ ਪੁੱਛ ਗਿੱਛ 'ਚ ਇਹ ਉਹਦੀਆਂ ਕਿਤਾਬਾਂ ਖਿਲਾਰਤੀਆਂ ਸਰ, ਆਪਣਾ ਉਹਦੀਆਂ ਪੈਨ ਪੈਨਸਲਾਂ ਵਗੈਰਾ ਲੈ ਗਏ ਚੱਕ ਕੇ, ਉਹ ਲਿਜਾ ਕੇ ਉਹਨਾਂ ਦਾ ਬੈੱਡ ਪੱਟਤਾ ਸਰ। ਇਹ ਕਿਹੜੀ ਜਾਂਚ ਏਜੰਸੀ ਕਰਦੀ? ਜੇ ਮੰਨ ਲਓ ਕਿਸੇ ਤੇ ਤੁਹਾਨੂੰ ਸ਼ੱਕ ਆ, ਤੁਸੀਂ ਸਰ SHO ਸਾਹਿਬ ਹੋ, ਤੁਸੀਂ ਆਉਂਦੇ, ਤੁਸੀਂ ਆ ਕੇ, ਉਹ ਕਿਹੜਾ ਬੰਦੇ ਭੱਜ ਚੱਲੇ ਜਾਂ ਕ੍ਰਿਮੀਨਲ ਆ, ਕਿਤੋਂ ਆ ਕੇ ਢੰਗ ਨਾਲ ਕਿਸੇ ਤੋਂ ਪੁੱਛਿਆ ਵੀ ਤਾਂ ਜਾ ਸਕਦਾ। ਤੂੜੀ ਖਿਲਾਰਤੀ, ਤੂੜੀ 'ਚ ਮਜ਼ਦੂਰ ਪਰਿਵਾਰ ਨੇ ਕੀ ਸਰ ਲੁਕੋਇਆ ਹੋਇਆ? ਅਸੀਂ ਇਹ ਕਹਿਣਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਸਾਡੇ ਤੋਂ ਬਦਲਾ ਲੈਣਾ ਚਾਹੁੰਦੀ ਆ। NIA ਨੇ ਰੇਡਾਂ ਹੀ ਕਿਸਾਨ ਆਗੂਆਂ ਦੇ ਘਰਾਂ 'ਚ ਕਰੀਆਂ ਸਰ, ਜਿਹੜੇ ਦਿੱਲੀ ਬੈਠੇ ਉਹਨਾਂ ਦੇ ਘਰਾਂ 'ਚ ਕਰੀਆਂ।
ਉੱਥੇ ਬੈਠੇ ਆ ਨਾ।
ਸੰਘਰਸ਼ ਕਰ ਰਹੇ ਆ, ਸੰਘਰਸ਼ ਕਰਦੇ ਲੋਕਾਂ ਦੇ ਤਾਂ ਦੇਸ਼ ਧਰੋਹੀ, ਦੇਸ਼ ਧਰੋਹੀ ਤੱਕ ਕਹਿਤਾ ਉਹਨਾਂ ਨੂੰ।
ਇਹਦੇ ਨਾਲ ਤੁਸੀਂ ਸਾਡੇ ਨਾਲ ਨਹੀਂ ਲੜ ਸਕਦੇ, ਏਜੰਸੀ ਨਾਲ ਨਹੀਂ
ਤੁਸੀਂ ਤਾਂ ਵਿੱਚ ਆਏ ਹੋ ਸਰ, ਤੁਹਾਡੇ ਨਾਲ ਕੋਈ ਨਹੀਂ ਲੜਿਆ।
ਪੋਲੀਟੀਕਲ
ਤੁਸੀਂ ਤਾਂ ਵਿੱਚ ਆਏ ਹੋ। ਸਾਡੀ ਲੜਾਈ ਕੇਂਦਰ ਸਰਕਾਰ, ਇੱਕ ਮਿੰਟ ਤਰਸੇਮ, ਸਾਡੀ ਲੜਾਈ ਸਰ ਕੇਂਦਰ ਸਰਕਾਰ ਖਿਲਾਫ ਆ।
ਗੱਲ ਬਹੁਤ ਵਧੀਆ ਕੀਤੀ।
ਮੇਰੀ ਬੇਨਤੀ sir, please, please sir, please, 2 minute ਮੈਨੂੰ ਗੱਲ ਰੱਖ ਲੈਣ ਦਿਓ।
ਪੂਰੀ ਰੱਖ।
ਕੇਂਦਰ ਦੀ ਏਜੰਸੀ ਆ, ਕੇਂਦਰ ਪੰਜਾਬ ਨੂੰ ਦੱਬਣਾ ਚਾਹੁੰਦੀ ਆ। ਪੰਜਾਬ ਤੋਂ ਸਾਰਾ ਕੁਝ ਖੋਹ ਲਿਆ, ਪੰਜਾਬ ਦਾ ਫੈਡਰਲ ਢਾਂਚਾ ਭੰਨਤਾ, ਚੰਡੀਗੜ੍ਹ ਯੂਨੀਵਰਸਿਟੀ ਖੋਹ ਲਈ, ਸਾਡਾ ਸੰਵਿਧਾਨਕ ਰਾਈਟ ਖੋਹ ਲਿਆ, ਯੂਟੀ ਬਣਾਤਾ ਚੰਡੀਗੜ੍ਹ ਨੂੰ। ਸਾਡੇ 28 ਪਿੰਡ ਉਜਾੜ ਕੇ ਬਣੇ ਚੰਡੀਗੜ੍ਹ, ਕੇਂਦਰ ਕਬਜ਼ਾ ਕਰ ਗਈ। ਤੇ ਸਰ ਪਲੀਜ਼ ਮੈਨੂੰ ਗੱਲ ਰੱਖ ਲੈਣ ਦਿਓ ਆਪਦੀ। ਡੈਮ ਸੇਫਟੀ ਐਕਟ ਬਣਾ ਕੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਿਆ। ਠੀਕ ਆ, ਹੁਣ ਜਿਹੜਾ ਪੰਜਾਬ ਥੋੜਾ ਬਹੁਤਾ ਰੜਕਦਾ, ਥੋੜਾ ਬਹੁਤਾ ਧੜਕਦਾ, ਉਹਨੂੰ ਦੱਬਣ ਦੀ ਤਿਆਰੀ ਆ। ਹੁਣ ਫੇਰ ਦੁਬਾਰਾ ਖੇਤੀ ਨੀਤੀ ਲਿਆਏ, ਫੇਰ ਦੁਬਾਰਾ ਤਿੰਨੇ ਕਾਲੇ ਕਾਨੂੰਨ ਦੁਬਾਰਾ ਤੋਂ ਲਾਗੂ ਕਰਨਾ ਚਾਹੁੰਦੇ ਆ। ਜਿਹੜੇ ਲੋਕ ਲੜ ਰਹੇ ਆ, ਕੀ ਰਾਮਪਾਲ ਸਿੰਘ ਜਿਹੜਾ ਕੋਈ ਕਾਨੂੰਨੀ ਜੁਰਮ ਕੀਤਾ ਉਸ ਬੰਦੇ? ਨਹੀਂ ਕੀਤਾ ਸਰ। ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰਵੀਰ ਕੌਰ ਗੰਧੜ, ਉਹਦੇ ਘਰੇ ਰੇਡ ਹੋਈ ਆ। ਸਾਡੇ ਨਾਲ ਬਰਜਿੰਦਰਾ ਕਾਲਜ ਪੜ੍ਹਦੀ ਸਰ, BSc medical ਕੀਤੀ ਹੋਈ ਹੈ ਸਰ ਉਹਨੇ। ਠੀਕ ਆ, ਇਸ ਕਰਕੇ ਕੋਈ ਕ੍ਰਿਮੀਨਲ ਪਰਿਵਾਰ ਨਹੀਂ ਹੈ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਅੱਧੀ ਰਾਤੇ ਘਰੇ ਆ ਕੇ ਉਹਨਾਂ ਦੇ ਬਿਸਤਰੇ ਪਾੜ ਤੇ, ਬੱਚਾ ਛੋਟਾ ਨਵਰਾਜ ਸਰ, ਤੀਜੀ ਕਲਾਸ 'ਚ ਪੜ੍ਹਦਾ, ਉਹਨੂੰ ਵੀ ਜਿਹੜਾ ਪੁੱਛ ਗਿੱਛ 'ਚ ਇਹ ਉਹਦੀਆਂ ਕਿਤਾਬਾਂ ਖਿਲਾਰਤੀਆਂ ਸਰ, ਸਿਲੇਬਸ ਵਾਲੀਆਂ, ਨਵਰਾਜ ਦੀਆਂ ਕਿਤਾਬਾਂ ਖਿਲਾਰਤੀਆਂ, ਉਹਦੇ ਸ਼ੋਪਨਰ, ਉਹਦੀਆਂ ਪੈਨ ਪੈਨਸਲਾਂ ਵਗੈਰਾ ਲੈ ਗਏ ਚੱਕ ਕੇ, ਉਹ ਲਿਜਾ ਕੇ ਉਹਨਾਂ ਦਾ ਬੈੱਡ ਪੱਟਤਾ ਸਰ। ਇਹ ਕਿਹੜੀ ਜਾਂਚ ਏਜੰਸੀ ਕਰਦੀ? ਜੇ ਮੰਨ ਲਓ ਕਿਸੇ ਤੇ ਤੁਹਾਨੂੰ ਸ਼ੱਕ ਆ, ਤੁਸੀਂ ਸਰ SHO ਸਾਹਿਬ ਹੋ, ਤੁਸੀਂ ਆਉਂਦੇ, ਤੁਸੀਂ ਆ ਕੇ, ਉਹ ਕਿਹੜਾ ਬੰਦੇ ਭੱਜ ਚੱਲੇ ਜਾਂ ਕ੍ਰਿਮੀਨਲ ਆ, ਕਿਤੋਂ ਆ ਕੇ ਢੰਗ ਨਾਲ ਕਿਸੇ ਤੋਂ ਪੁੱਛਿਆ ਵੀ ਤਾਂ ਜਾ ਸਕਦਾ। ਤੂੜੀ ਖਿਲਾਰਤੀ, ਤੂੜੀ 'ਚ ਮਜ਼ਦੂਰ ਪਰਿਵਾਰ ਨੇ ਕੀ ਸਰ ਲੁਕੋਇਆ ਹੋਇਆ?
ਅਸੀਂ ਇਹ ਕਹਿਣਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਸਾਡੇ ਤੋਂ ਬਦਲਾ ਲੈਣਾ ਚਾਹੁੰਦੀ ਆ। ਨੌਦੀਪ ਸਾਲ ਦਾ ਸਾਲ ਭਰ ਅੰਦੋਲਨ 'ਚ ਰਹੀ ਆ, ਨੌਦੀਪ ਨੂੰ ਜੇਲ੍ਹ ਰੱਖਿਆ ਕੇਂਦਰ ਸਰਕਾਰ ਨੇ ਕਿਸਾਨ ਅੰਦੋਲਨ 'ਚ ਸ਼ਾਮਲ ਹੋਣ ਦੀ ਬਜਾਏ। ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਗੁੰਡਾਗਰਦੀ ਕੇਂਦਰ ਸਰਕਾਰ ਕਰਨਾ ਚਾਹੁੰਦੀ ਆ, ਬੀਜੇਪੀ ਆਰਐਸਐਸ ਕਰਨਾ ਚਾਹੁੰਦੀ ਆ, ਅਸੀਂ ਇੱਥੇ ਹੋਣ ਨਹੀਂ ਦੇਣੀ ਪੰਜਾਬ 'ਚ। NIA sir, ਤੁਸੀਂ ਜਿਹੜਾ ਕਹਿੰਦੇ ਹੋ ਕਿ ਸਾਨੂੰ ਤੁਸੀਂ ਇਦਾਂ ਨਹੀਂ ਕਰ ਸਕਦੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਇੱਥੇ ਆਪਣਾ ਬੰਗਾਲ ਦੇ ਵਿੱਚ ਸਰ NIA ਦੀ ਰੇਡ ਹੋਈ ਆ। ਬੰਗਾਲ ਦੇ ਵਿੱਚ ਜਿਹੜੀ ਉੱਥੋਂ ਦੀ ਰਾਜ ਕਰਦੀ ਪਾਰਟੀ ਆ ਮਮਤਾ ਬੈਨਰਜੀ, ਉਹਨੇ ਸਾਰੀ ਟੀਮ ਸਰ ਗ੍ਰਿਫਤਾਰ ਕੀਤੀ ਆ। ਤੁਸੀਂ ਸਰ ਨਾਲ ਜਾ ਕੇ ਰੇਡਾਂ ਮਰਵਾ ਰਹੇ ਹੋ। ਉਹਨਾਂ ਨੇ ਫਿਰ ਕਿਵੇਂ ਗ੍ਰਿਫਤਾਰ ਕਰ ਲਈ? ਕੀ ਉੱਥੇ ਸੂਬਿਆਂ ਦੇ ਅਧਿਕਾਰ ਨਹੀਂ ਹੈ?
ਹਰਿਆਣਾ ਦੀ ਪੁਲਿਸ ਨੇ
ਹਰਿਆਣਾ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਨਾਲ ਜਾ ਕੇ ਰੇਡ ਮਰਵਾ ਰਹੇ ਹੋ ਸਰ, ਫਿਰ ਸਾਨੂੰ ਤੁਹਾਡੀ ਸ਼ੱਕ ਕਿਉਂ ਨਾ ਹੋਵੇ ਸਰ?
ਇੱਕ ਮਿੰਟ, ਬਸ ਹੁਣ।
ਮੈਂ ਕਰ ਲਈ ਜੀ ਗੱਲ, ਤੁਸੀਂ ਕਰੋ ਜਿਹੜੀ ਗੱਲ।
ਨੰਬਰ 1, ਜਿਹੜੀਆਂ ਕਾਕਾ ਤੂੰ ਗੱਲਾਂ ਕੀਤੀਆਂ ਨੇ, ਬਹੁਤ ਵਧੀਆ ਕੀਤੀਆਂ ਨੇ, ਮੈਂ ਤੇਰੀਆਂ ਗੱਲਾਂ ਤੋਂ ਪ੍ਰਭਾਵਿਤ ਹਾਂ, ਬਟ ਉਹ ਗੱਲਾਂ ਦਾ ਤੇਰੇ ਤੇ ਮੇਰੇ ਕੋਲ ਹੱਲ ਹੈ ਨਹੀਂ। ਕਿ ਮੇਰੇ ਲੈਵਲ ਤੇ ਹੱਲ ਹੈ ਤਾਂ ਦੱਸ, ਮੈਂ ਹੁਣ ਦਸਤਖਤ ਕਰ ਦੇਣਾ।
ਜਿਹਦੇ ਲੈਵਲ ਤੇ ਹੈ ਜੀ, ਉਹਨੂੰ ਲਿਆਓ, ਫਿਰ ਆਪਾਂ ਉਹਦੇ ਨਾਲ ਕਰ ਲੈਂਦੇ ਹਾਂ।
ਫਿਰ ਕਾਕਾ, ਇਹ ਲੈਵਲ ਦਾ ਦੇਖਣਾ, ਲੈਵਲ ਦਾ ਗੱਲ ਹੈ, ਠੀਕ ਹੈ। ਜਿੱਥੋਂ ਤੱਕ ਦੂਜਾ ਤੂੰ ਸਵਾਲ ਕਹਿਣਾ ਹੈ ਵੀ ਉਹਨਾਂ ਦੇ ਘਰੇ ਰੇਡ ਕਰਕੇ ਉਹਨਾਂ ਦਾ ਆਹ ਚੀਜ਼ ਖਿਲਾਰਾ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਂ ਮੰਨਦਾ ਤੁਹਾਡੇ ਨਾਲ ਬਰਜਿੰਦਰਾ ਕਾਲਜ ਪੜ੍ਹੀ ਹੋਈ ਲੜਕੀ ਬਿਲਕੁਲ BSc medical ਹੋਣੀ ਹੈ, ਬਹੁਤ ਹੋਣਹਾਰ ਹੋਣੀ ਹੈ, ਹੋ ਸਕਦਾ ਦੇਸ਼ ਦਾ ਭਵਿੱਖ ਵੀ ਹੋਵੇ ਕੱਲ੍ਹ ਨੂੰ, ਕਿ आज का नेता कल का, आज का बच्चा कल का नेता, ਆਪਾਂ ਆਮ ਪੜ੍ਹਦੇ ਹਾਂ। ਇਸ ਗੱਲ ਨਾਲ ਮੈਂ ਸਹਿਮਤ ਹਾਂ। ਬਟ ਕਈ ਵਾਰ ਬੰਦਾ, ਮੈਂ ਤੁਹਾਨੂੰ ਕਹਿੰਦਾ ਵੀ ਇੱਕ ਤਾਂ ਹੁੰਦਾ ਵਿਸ਼ਵਾਸ, ਇੱਕ ਅੰਧ ਵਿਸ਼ਵਾਸ ਦੇ ਵਿੱਚ ਕਈ ਵਾਰੀ ਕੀ ਬੰਦਾ ਇਹ ਸਾਈਬਰ ਤੋਂ ਕਈ ਵੀ ਗੱਲਾਂ ਉਤਪੰਨ ਹੋ ਜਾਂਦੀਆਂ, ਜਿਹੜੀਆਂ ਚੀਜ਼ਾਂ ਨਹੀਂ ਪਤਾ ਲੱਗਦੀਆਂ, ਹਿਡਨ ਰਹਿ ਜਾਂਦੀਆਂ, ਠੀਕ ਹੈ। ਉਹ ਜੇ ਕੋਈ ਉਹ ਦੇਖੋ, ਇਹ ਤਾਂ ਹੈ ਨਹੀਂ ਜੀ ਐਡੀ ਦੂਰੋਂ ਆ ਗਈ ਟੀਮ, ਜੇ ਉਹਨਾਂ ਕੋਲ ਕੋਈ ਇਨਪੁਟਸ ਹੈਗੀਆਂ, ਸਾਈਬਰ ਦੇ ਥਰੂ ਕੋਈ ਇਨਪੁਟਸ ਹੈਗੀਆਂ ਤਾਂ ਹੀ ਆਈ ਹੈ ਜੀ। ਐਵੇਂ ਤਾਂ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਵੀ ਹਰਵੀਰ ਕੌਰ ਦਾ ਘਰ ਇੱਥੇ ਹੈ ਜਾਂ ਹੋਰ ਵੀ ਜਨਤਾ ਇੱਥੇ
ਸਰ, ਉਹ ਇਹ ਕਹਿੰਦੇ ਆ ਕਿ ਲਖਨਊ, ਇੱਕ ਮਿੰਟ ਸਰ, ਉਹ ਇਹ ਕਹਿੰਦੇ ਆ ਕਿ ਲਖਨਊ ਕਨਸਪੀਰੇਸੀ ਕੇਸ ਆ, ਇਹ ਬੰਦੇ ਕਦੇ ਲਖਨਊ ਗਏ ਹੀ ਨਹੀਂ ਸਰ। ਉਹ ਜੇ ਤੁਸੀਂ ਦੇਖੋ ਜਿਹੜਾ ਸੈਕਸ਼ਨ UAPA ਦੀ ਸੈਕਸ਼ਨ 165/3 ਆ, ਉਹਦੇ 'ਚ ਉਹਨਾਂ ਨੇ ਰੇਡ ਕਰੀ ਆ। ਮੇਰੇ ਕੋਲੇ ਵੀ ਉਹਦੀ ਕਾਪੀ, ਮੈਂ ਸਾਰਾ ਪੜ੍ਹ ਕੇ ਆਇਆ ਉਹ।
ਜੀ।
ਸਰ, ਅਸੀਂ ਇਹ ਚਾਹੁੰਦੇ ਹਾਂ ਕਿ ਭੀਮਾ ਕੋਰੇਗਾਂਵ ਦੇ ਝੂਠੇ ਕੇਸ 'ਚ ਬੰਦੇ ਫਸਾਏ ਆ ਜੀ ਉਹਨਾਂ ਨੇ। ਸਾਈਂ ਬਾਬੇ ਵਰਗੇ ਜਿਹੜੇ 90% ਅਪਾਹਜ ਬੰਦੇ ਆ, ਜਿਹੜੇ ਖੁਦ ਟੱਟੀ ਪਿਸ਼ਾਬ ਨਹੀਂ ਜਾ ਸਕਦੇ ਸਰ, ਉਹਨਾਂ ਬੰਦਿਆਂ ਨੂੰ 2.5-2.5 ਸਾਲ ਆਂਡਾ ਸੈੱਲ 'ਚ ਰੱਖਿਆ ਤੇ ਮਰਨ ਤੱਕ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੱਤੇ। ਸਰ, ਕੇਂਦਰ ਸਰਕਾਰ ਸਾਡੇ ਬੁੱਧੀਜੀਵੀਆਂ ਤੋਂ, ਸਾਡੇ ਲੇਖਕਾਂ ਤੋਂ, ਸਾਡੇ ਵਿਦਿਆਰਥੀ ਆਗੂਆਂ ਤੋਂ ਬਦਲਾ ਲੈਣਾ ਚਾਹੁੰਦੀ ਹੈ। ਇਸ ਕਰਕੇ ਸਾਨੂੰ ਕੇਂਦਰ ਸਰਕਾਰ ਤੇ ਸ਼ੱਕ ਆ, ਸਾਨੂੰ ਬੀਜੇਪੀ ਆਰਐਸਐਸ ਦੀ ਨੀਅਤ ਤੇ ਸ਼ੱਕ ਆ। ਅਸੀਂ ਤਾਂ ਕਰਕੇ ਕਹਿ ਰਹੇ ਹਾਂ ਕਿ ਇਹ ਯੂਪੀ, ਬਿਹਾਰ ਔਰ ਇਹ ਪੰਜਾਬ ਆ, ਇੱਥੇ ਉਹ ਗੁੰਡਾਗਰਦੀ ਨਹੀਂ ਚੱਲਣੀ ਜਿਹੜੀ ਭਾਜਪਾ ਉੱਥੇ ਕਰਨਾ ਚਾਹੁੰਦੀ। ਸਰ, ਇਹ ਸਾਡਾ ਅਧਿਕਾਰ ਆ ਸਰ, ਅਸੀਂ ਘੇਰਾਂਗੇ।
ਬੋਲੋ, ਬੋਲੋ।
ਜੇ ਕੋਈ ਸਾਡੇ ਤੁਸੀਂ ਕਰਨਾ ਚਾਹੁੰਦੇ ਤਾਂ ਦੱਸ ਦਿਓ।
ਚਲੋ।